ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਅੰਮ੍ਰਿਤ ਵੇਲੇ ਉੱਠਣ ਸਾਰ ਜਾਂ ਫਿਰ ਜਦੋਂ ਵੀ ਅੱਧੀ ਕੁ ਰਾਤ ਨੂੰ ਤੁਹਾਡੀ ਅੱਖ ਖੁੱਲਦੀ ਆ, ਤਾਂ ਤੁਸੀਂ ਸਿਰਫ ਇਹ ਦੋ ਸ਼ਬਦ ਬੋਲ ਕੇ ਭਾਵੇਂ ਫਿਰ ਸੌਂ ਜਿਆ ਕਰੋ। ਇਹ ਦੋ ਸ਼ਬਦ ਤੁਹਾਡੀ ਜ਼ਿੰਦਗੀ, ਤੁਹਾਡੀ ਕਿਸਮਤ ਨੂੰ ਪੂਰੀ ਤਰ੍ਹਾਂ ਨਾਲ ਬਦਲ ਦੇਣਗੇ। ਸੰਗਤ ਜੀ, ਇਹ ਮੈਂ ਨਹੀਂ ਕਹਿ ਰਹੀ, ਇਹ ਗੱਲਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਨੇ, ਜਿਨ੍ਹਾਂ ਨੇ ਖੁਦ ਕਮਾਈਆਂ ਕੀਤੀਆਂ ਨੇ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ, ਭਜਨ ਬੰਦਗੀ ਕਰਨ ਵਾਲੇ ਗੁਰਮੁਖ ਪਿਆਰੇ ਸਾਨੂੰ ਬਹੁਤ ਕੀਮਤੀ ਗੱਲਾਂ ਸਮਝਾਉਂਦੇ ਨੇ, ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਸਮਝਾਉਂਦੇ ਨੇ, ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਪਾਉਣ ਵਾਲੀਆਂ ਗੱਲਾਂ ਸਮਝਾਉਂਦੇ ਨੇ। ਪਰ ਅਫਸੋਸ ਕਿ ਅਸੀਂ ਉਹਨਾਂ ਦੀਆਂ ਉਹ ਗੱਲਾਂ ਨੂੰ ਸਮਝਦੇ ਨਹੀਂ ਆ। ਜੇ ਸਮਝਦੇ ਆ ਤਾਂ ਫਿਰ ਮੰਨਦੇ ਨਹੀਂ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੋ ਵੀ ਬਚਨ ਕਰਦੇ ਆ ਨਾ, ਉਹ ਉਹਨਾਂ ਦੇ ਖੁਦ ਦੇ ਕੀਤੇ ਹੋਏ ਤਜਰਬੇ ਆ, ਉਹਨਾਂ ਦੀਆਂ ਖੁਦ ਦੀਆਂ ਕੀਤੀਆਂ ਹੋਈਆਂ ਕਮਾਈਆਂ ਨੇ। ਉਹਨਾਂ ਨੇ ਇਹ ਕੰਮ ਕਰ ਕਰਕੇ ਦੇਖੇ ਆ, ਤਾਂ ਹੀ ਅੱਗੇ ਆਪਾਂ ਨੂੰ ਦੱਸਦੇ ਆ। ਇਸ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਸੁਣ ਕੇ ਛੱਡਣੇ ਨਹੀਂ ਚਾਹੀਦੇ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੇ ਚਾਹੀਦੇ ਆ। ਉਹ ਸਾਨੂੰ ਛੋਟੀਆਂ-ਛੋਟੀਆਂ ਜੁਗਤੀਆਂ ਦੱਸ ਕੇ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰਦੇ ਆ। ਨਹੀਂ ਤਾਂ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਨਾ ਦੁਨੀਆ ਇਦਾਂ ਦੀ ਹੋ ਗਈ ਆ ਵੀ ਕੋਈ ਵੀ ਕਿਸੇ ਨੂੰ ਚੰਗੀ ਮੱਤ ਦੇ ਕੇ ਰਾਜੀ ਨਹੀਂ ਆ। ਇਹ ਤਾਂ ਕਮਾਈ ਵਾਲੇ ਮਹਾਂਪੁਰਖਾਂ ਦਾ, ਭਜਨ ਬੰਦਗੀ ਕਰਨ ਵਾਲੇ ਗੁਰਮੁਖ ਪਿਆਰਿਆਂ ਦਾ ਵੱਡਾ ਦਿਲ ਆ ਕਿ ਉਹ ਸਾਨੂੰ ਕੰਮ ਦੀਆਂ ਗੱਲਾਂ ਦੱਸਦੇ ਨੇ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਜਿਸ ਚੀਜ਼ ਦੇ ਨਾਲ ਬੰਦੇ ਨੂੰ ਫਾਇਦਾ ਹੋ ਜਾਵੇ ਨਾ, ਉਹ ਉਸ ਰਾਜ਼ ਨੂੰ ਕਿਸੇ ਦੇ ਨਾਲ ਨਹੀਂ ਸਾਂਝਾ ਕਰਦੇ। ਕਹਿੰਦੇ ਵੀ ਬਸ ਮੇਰਾ ਫਾਇਦਾ ਹੋ ਗਿਆ, ਬਸ ਇੱਥੋਂ ਤੱਕ ਠੀਕ ਆ, ਹੁਣ ਕਿਤੇ ਹੋਰ ਕਿਸੇ ਦਾ ਫਾਇਦਾ ਨਾ ਹੋ ਜਾਵੇ। ਪਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਭੁੱਲੇ ਭਟਕਿਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਨੇ, ਸਾਨੂੰ ਛੋਟੀਆਂ-ਛੋਟੀਆਂ ਜੁਗਤੀਆਂ ਦੱਸ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰਦੇ ਨੇ। ਜਾਂ ਕਹਿ ਲਓ ਵੀ ਮਾਲਕ ਨੇ ਹੀ ਉਹਨਾਂ ਦੀ ਡਿਊਟੀ ਲਗਾਈ ਆ ਕਿ ਤੁਸੀਂ ਹੁਣ ਆਪਣਾ ਜੀਵਨ ਸਵਾਰ ਲਿਆ ਏ, ਹੁਣ ਅੱਗੇ ਲੋਕਾਂ ਦਾ ਜੀਵਨ ਸਵਾਰੋ। ਨਹੀਂ ਤਾਂ ਮਾਲਕ ਦੀ ਮਰਜ਼ੀ ਤੋਂ ਬਿਨਾਂ ਨਾ ਹੀ ਕੋਈ ਗੁਰੂ ਦੀ ਗੱਲ ਕਰ ਸਕਦਾ ਏ, ਨਾ ਹੀ ਸੁਣ ਸਕਦਾ ਹੈ। ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਆਪਾਂ ਗੱਲ ਕਰਨੀ ਆ ਉਹ ਦੋ ਪਾਵਰਫੁੱਲ ਸ਼ਬਦਾਂ ਬਾਰੇ, ਜਿਨ੍ਹਾਂ ਦਾ ਜਾਪ ਕਰਕੇ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਵੇਗੀ।
ਕਈ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਆ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਅਸੀਂ ਜਿਸ ਵੀ ਕੰਮ ਨੂੰ ਹੱਥ ਪਾਉਂਦੇ ਆ ਸਾਡਾ ਉਹ ਕੰਮ ਨੇਪਰੇ ਹੀ ਨਹੀਂ ਚੜ੍ਹਦਾ, ਜਾਂ ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਦਾ। ਜਾਂ ਕਈ ਭੈਣ ਭਰਾ ਆਪਣੀ ਜ਼ਿੰਦਗੀ ਦੀਆਂ ਕਿਸੇ ਹੋਰ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਰਹਿੰਦੇ ਆ ਤੇ ਉਹਨਾਂ ਪਰੇਸ਼ਾਨੀਆਂ ਨੂੰ, ਉਹਨਾਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਲਈ ਕਈ ਤਰ੍ਹਾਂ ਦੇ ਯਤਨ ਕਰਦੇ ਆ, ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ, ਮਤਲਬ ਇੱਧਰ ਉੱਧਰ ਭਟਕਦੇ ਰਹਿੰਦੇ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹੋ ਤਾਂ ਤੁਹਾਨੂੰ ਕਿਤੇ ਵੀ ਇੱਧਰ ਉੱਧਰ ਜਾਣ ਦੀ ਲੋੜ ਹੀ ਨਹੀਂ ਆ, ਕਿਉਂਕਿ ਤੁਹਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਸਭ ਕੁਝ ਗੁਰਬਾਣੀ ਦੇ ਵਿੱਚ ਦਿੱਤਾ ਹੈ, ਸਭ ਕੁਝ ਗੁਰਬਾਣੀ ਦੇ ਰਾਹੀਂ ਸਮਝਾਇਆ ਹੈ। ਤੁਹਾਨੂੰ ਜੋ ਮਿਲਣਾ ਹੈ ਗੁਰਬਾਣੀ ਦੇ ਵਿੱਚੋਂ ਹੀ ਮਿਲਣਾ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਜਪ ਕੇ ਮਿਲਣਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸੱਜੇ ਖੱਬੇ ਦੀ ਆਸ ਛੱਡਣੀ ਪੈਣੀ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦਾ ਸਭ ਤੋਂ ਪਹਿਲਾ ਨਿਯਮ ਇਹੀ ਆ ਕਿ ਸਾਨੂੰ ਇੱਧਰ ਉੱਧਰ ਦੀ ਆਸ ਛੱਡ ਕੇ ਪੂਰੇ ਭਰੋਸੇ ਦੇ ਨਾਲ ਗੁਰੂ ਚਰਨਾਂ ਦੇ ਲੜ ਲੱਗਣਾ ਪਵੇਗਾ। ਸਭ ਤੋਂ ਜ਼ਰੂਰੀ ਆ ਭਰੋਸਾ, ਸ਼ਰਧਾ। ਇਹ ਜਿੰਨਾ ਹੀ ਪੱਕੇ ਹੋਣਗੇ ਨਾ, ਉਨਾ ਹੀ ਗੁਰੂ ਸਾਹਿਬ ਜੀ ਦੀ ਕਿਰਪਾ ਸਾਡੇ ਤੇ ਹੋਵੇਗੀ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਦੁੱਖ ਤਕਲੀਫ ਆ ਜਾਵੇ, ਜੋ ਮਰਜ਼ੀ ਪਰੇਸ਼ਾਨੀ ਆ ਜਾਵੇ, ਕਦੇ ਵੀ ਡੋਲਣਾ ਨਹੀਂ ਆ। ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖਣਾ ਏ। ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਚੁਣੌਤੀਆਂ ਨੂੰ ਕਹਿ ਦੇਣਾ ਏ ਕਿ ਮੈਂ ਤੁਹਾਡੇ ਤੋਂ ਨਹੀਂ ਡਰਦਾ, ਕਿਉਂਕਿ ਮੇਰਾ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਵੱਡਾ ਏ। ਸੰਗਤ ਜੀ, ਜਿਨ੍ਹਾਂ ਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋ ਜਾਂਦਾ ਏ ਨਾ, ਉਹਨਾਂ ਨੂੰ ਫਿਰ ਕੋਈ ਕੰਮ ਔਖਾ ਨਹੀਂ ਲੱਗਦਾ, ਉਹਨਾਂ ਨੂੰ ਕੋਈ ਮੁਸ਼ਕਲ ਵੱਡੀ ਨਹੀਂ ਲੱਗਦੀ, ਉਹ ਕਦੇ ਵੀ ਦੁਖੀ ਨਹੀਂ ਹੁੰਦੇ। ਗੁਰੂ ਉਹਨਾਂ ਨੂੰ ਕਦੇ ਵੀ ਦੁਖੀ ਜਾਂ ਨਿਰਾਸ਼ ਹੋਣ ਹੀ ਨਹੀਂ ਦਿੰਦੇ। ਉਹ ਹਰ ਵੇਲੇ ਅੰਗ ਸੰਗ ਹੋ ਕੇ ਉਹਨਾਂ ਦੀ ਰੱਖਿਆ ਕਰਦੇ ਨੇ। ਸੋ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆ, ਕੋਈ ਵੀ ਪਰੇਸ਼ਾਨੀ ਆ, ਉਹਦਾ ਇੱਕੋ ਹੀ ਹੱਲ ਆ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਨਾਮ ਜਪ ਜਪ ਕੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੋ। ਅੰਮ੍ਰਿਤ ਵੇਲੇ ਦੀ ਕੀਤੀ ਹੋਈ ਭਜਨ ਬੰਦਗੀ, ਅੰਮ੍ਰਿਤ ਵੇਲੇ ਦੀ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਵਿਰਥਾ ਨਹੀਂ ਜਾਂਦੀ। ਪਰ ਕਈ ਭੈਣ ਭਰਾ ਕਹਿੰਦੇ ਵੀ ਅਸੀਂ ਤਾਂ ਹਰ ਰੋਜ਼ ਪਾਠ ਕਰਦੇ ਆਂ, ਹਰ ਰੋਜ਼ ਅਰਦਾਸ ਬੇਨਤੀ ਕਰਦੇ ਆਂ, ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ। ਤਾਂ ਮਹਾਂਪੁਰਖ ਜੀ ਕਹਿੰਦੇ ਵੀ ਭਾਈ ਫਿਰ ਤੁਸੀਂ ਸਿਰਫ ਰਸਨਾ ਦੇ ਰਾਹੀਂ ਪਾਠ ਕਰ ਰਹੇ ਹੋ, ਰਸਨਾ ਰਾਹੀਂ ਅਰਦਾਸ ਕਰ ਰਹੇ ਹੋ, ਅਜੇ ਮਨ ਨੂੰ ਪੂਰਾ ਭਰੋਸਾ ਨਹੀਂ ਬਣਿਆ, ਕਿਉਂਕਿ ਗੱਲ ਸਾਰੀ ਭਰੋਸੇ ਦੀ ਆ।
ਜਦੋਂ ਅਸੀਂ ਪੂਰੇ ਭਰੋਸੇ ਦੇ ਨਾਲ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ ਤਾਂ ਉਹ ਸਤਿਗੁਰੂ ਸੱਚੇ ਪਾਤਸ਼ਾਹ ਪਲ ਦੀ ਦੇਰੀ ਨਹੀਂ ਲਾਉਂਦੇ। ਜਾਂ ਫਿਰ ਕਈ ਭੈਣ ਭਰਾ ਕੀ ਕਰਦੇ ਆ ਕਿ ਪਾਠ ਵੀ ਕਰਦੇ ਆ ਤੇ ਨਾਲ ਨਾਲ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ, ਕਿਉਂਕਿ ਸੰਗਤ ਜੀ ਸਾਨੂੰ ਜਿਹੜਾ ਇਹ ਜੀਵਨ ਮਿਲਿਆ ਹੈ, ਜੀਵਨ ਦੇ ਵਿੱਚ ਜੋ ਵੀ ਦੁੱਖ ਸੁੱਖ ਮਿਲ ਰਹੇ ਆ, ਇਹ ਸਭ ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ। ਪਰ ਆਪਾਂ ਕੀ ਕਰਦੇ ਆ, ਜਦੋਂ ਤਾਂ ਸਾਡੇ ਜੀਵਨ ਦੇ ਵਿੱਚ ਚੰਗਾ ਸਮਾਂ ਆਉਂਦਾ ਏ, ਸਾਡੇ ਜੀਵਨ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ, ਉਦੋਂ ਅਸੀਂ ਕਹਿੰਦੇ ਆ ਵੀ ਇਹ ਸਾਰੇ ਸੁੱਖ, ਇਹ ਸਾਰੀਆਂ ਖੁਸ਼ੀਆਂ ਮੈਂ ਆਪਣੀ ਮਿਹਨਤ ਦੇ ਨਾਲ, ਆਪਣੀ ਚਤੁਰਾਈ ਦੇ ਨਾਲ ਕਮਾਈਆਂ ਨੇ, ਇਹ ਮੇਰੀ ਸਿਆਣਪ ਆ, ਇਹ ਮੇਰੀ ਅਕਲ ਆ। ਪਰ ਜਦੋਂ ਹੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦਾ ਏ, ਕੋਈ ਮੁਸ਼ਕਲ ਦੀ ਘੜੀ ਆਉਂਦੀ ਆ, ਫਿਰ ਕਹਿੰਦੇ ਆ ਵੀ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਲਿਖ ਦਿੱਤਾ। ਫਿਰ ਅਸੀਂ ਰੱਬ ਨੂੰ ਉਲਾਂਭੇ ਦਿੰਨੇ ਆ, ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਪਰ ਸੰਗਤ ਜੀ, ਸਾਨੂੰ ਤਾਂ ਜੋ ਮਿਲ ਰਿਹਾ ਏ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਏ ਨਾ। ਇਸ ਕਰਕੇ ਪਰਮ ਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਰ ਫੈਸਲੇ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ, ਜੋ ਵੀ ਮੇਰੇ ਜੀਵਨ ਦੇ ਵਿੱਚ ਇਹ ਸਮਾਂ ਆਇਆ ਹੈ ਨਾ, ਇਹਦੇ ਵਿੱਚ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਮੇਰਾ ਮਨ ਨਾ ਡੋਲੇ। ਬਸ ਆਪਣੇ ਮਨ ਨੂੰ ਡੋਲਣ ਨਹੀਂ ਦੇਣਾ, ਨਿਰਾਸ਼ ਨਹੀਂ ਹੋਣਾ। ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਅੰਗ ਸੰਗ ਨੇ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਆਪਣੀ ਕੋਈ ਅਰਦਾਸ ਬੇਨਤੀ ਮਾਲਕ ਦੇ ਅੱਗੇ ਕਰਨੀ ਆ ਤਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਉਹਦਾ ਨਾਮ ਜਪੋ। ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ, ਸਵਾ ਘੰਟਾ, ਜਿੰਨਾ ਚਿਰ ਤੁਸੀਂ ਪੂਰੇ ਪਿਆਰ ਦੇ ਵਿੱਚ ਬੈਠ ਕੇ ਜਪ ਸਕਦੇ ਹੋ ਓਨਾ ਹੀ ਜਪੋ। ਭਾਵੇਂ ਤੁਸੀਂ ਗੁਰਮੰਤਰ ਜਪ ਲਓ, ਮੂਲ ਮੰਤਰ ਜਪ ਲਓ, ਗੁਰਬਾਣੀ ਦਾ ਕੋਈ ਹੋਰ ਪਾਠ ਕਰ ਲਓ, ਕਿਉਂਕਿ ਸੰਗਤ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਸਾਰੀ ਬਾਣੀ ਬੜੀ ਮਹਾਨ ਆ ਤੇ ਬਰਾਬਰ ਪਾਵਰਫੁੱਲ ਆ। ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਭਾਵੇਂ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, ਤੇ ਭਾਵੇਂ ਤਿੰਨ ਚਾਰ ਮਿੰਟ ਦੀ ਬਾਣੀ, ਚੌਪਈ ਸਾਹਿਬ ਜੀ ਦੀ ਬਾਣੀ, ਇਹ ਬਾਣੀ ਦਾ ਪਾਠ ਕਰ ਲਓ। ਜੇਕਰ ਤੁਹਾਨੂੰ ਪਾਠ ਕਰਨਾ ਔਖਾ ਲੱਗਦਾ ਹੈ, ਤੁਹਾਡੇ ਤੋਂ ਸਹੀ ਉਚਾਰਨ ਨਹੀਂ ਹੁੰਦਾ, ਤੁਸੀਂ ਘੱਟ ਪੜ੍ਹੇ ਲਿਖੇ ਹੋ, ਤਾਂ ਫਿਰ ਗੁਰਮੰਤਰ, ਮੂਲ ਮੰਤਰ ਜਾਪ ਇਹ ਕਰ ਲਓ। ਬਸ ਉਹ ਮਾਲਕ ਨੂੰ ਯਾਦ ਕਰਨਾ ਹੈ, ਭਾਵੇਂ ਜਿਹੜੇ ਮਰਜ਼ੀ ਤਰੀਕੇ ਦੇ ਨਾਲ ਕਰ ਲਓ, ਗੁਰੂ ਗੁਰੂ ਕਰਨਾ ਹੈ, ਭਾਵੇਂ ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਜਾਪ ਕਰ ਲਓ। ਬਸ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣੀ ਆ, ਨਾਮ ਜਪੀ ਜਾਣਾ ਹੈ, ਨਾਮ ਜਪੀ ਜਾਣਾ ਹੈ, ਵਾਹਿਗੁਰੂ ਵਾਹਿਗੁਰੂ।
ਬਸ guru guru ਕਰਕੇ ਫਿਰ ਉਸ ਤੋਂ ਬਾਅਦ ਦੂਜਾ ਕੰਮ ਕੀ ਕਰਨਾ ਹੈ? ਮਾਲਕ ਨੇ ਜੋ ਦਾਤਾਂ ਤੁਹਾਨੂੰ ਦਿੱਤੀਆਂ ਨੇ ਨਾ, ਸਭ ਦਾ ਸ਼ੁਕਰਾਨਾ ਕਰੋ, ਕਿਉਂਕਿ ਇੰਜ ਤਾਂ ਹੋ ਹੀ ਨਹੀਂ ਸਕਦਾ ਕਿ ਵਾਹਿਗੁਰੂ ਜੀ ਨੇ ਤੁਹਾਨੂੰ ਸੱਖਣੇ ਰੱਖਿਆ ਹੋਵੇ। ਕਈ ਭੈਣ ਭਰਾ ਕਹਿ ਦਿੰਦੇ ਸਾਨੂੰ ਕੀ ਦਿੱਤਾ, ਤਾਂ ਸਭ ਤੋਂ ਪਹਿਲੀ ਚੀਜ਼ ਕਿ ਸਾਨੂੰ ਮਨੁੱਖੀ ਜਾਮਾ ਦੇ ਕੇ ਇਹ ਧਰਤੀ ਤੇ ਭੇਜਿਆ ਹੈ। ਦੂਸਰੀ ਦਾਤ ਇਹ ਸੋਹਣਾ ਸਰੀਰ। ਜੇ ਸਾਡਾ ਸਰੀਰ ਤੰਦਰੁਸਤ ਆ, ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਸਾਰੇ ਅੰਗ ਸਹੀ ਤਰੀਕੇ ਨਾਲ ਕੰਮ ਕਰ ਰਹੇ ਆ, ਇਹਦੇ ਲਈ ਸ਼ੁਕਰਾਨਾ ਕਰੋ ਨਾ। ਜੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਏ, ਤੁਹਾਡਾ ਇਲਾਜ ਚੱਲ ਰਿਹਾ ਏ, ਤੁਸੀਂ ਦਵਾਈਆਂ ਖਾ ਕੇ ਤੁਰੇ ਫਿਰਦੇ ਹੋ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਮੈਂ ਆਪਣੀਆਂ ਗਲਤੀਆਂ ਕਰਕੇ ਆਪਣਾ ਸਰੀਰ ਖਰਾਬ ਕਰ ਲਿਆ ਸੀ, ਪਰ ਤੁਹਾਡੀ ਕਿਰਪਾ ਦੇ ਨਾਲ ਤੁਸੀਂ ਮੇਰਾ ਸਹੀ ਇਲਾਜ ਸ਼ੁਰੂ ਕਰਵਾ ਦਿੱਤਾ ਹੈ। ਤੁਹਾਡੀ ਕਿਰਪਾ ਦੇ ਨਾਲ ਮੇਰਾ ਇਲਾਜ ਸਹੀ ਕੰਮ ਕਰ ਰਿਹਾ ਹੈ, ਮੈਂ ਜੋ ਦਵਾਈਆਂ ਖਾ ਰਿਹਾ ਹਾਂ ਮੈਨੂੰ ਸਹੀ ਲੱਗ ਰਹੀਆਂ ਨੇ, ਮੇਰਾ ਦੁੱਖ ਰੋਗ ਕੱਟਿਆ ਜਾ ਰਿਹਾ ਹੈ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਸੰਗਤ ਜੀ, ਉਹ ਪਰਮ ਪਿਤਾ ਪਰਮਾਤਮਾ ਤੋਂ ਬਿਨਾਂ ਆਪਾਂ ਕੱਖ ਦੇ ਨਹੀਂ ਆ। ਹਾਂ, ਉਹ ਪਰਮ ਪਿਤਾ ਪਰਮਾਤਮਾ ਦਾ ਸਾਡੇ ਤੋਂ ਬਿਨਾਂ ਸਰ ਜਾਵੇਗਾ, ਪਰ ਆਪਣਾ ਨਹੀਂ ਸਰ ਸਕਦਾ। ਇਸ ਕਰਕੇ ਹਰ ਵੇਲੇ ਉਹਦਾ ਨਾਮ ਜਪੋ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ, ਭਾਵੇਂ ਤੁਸੀਂ ਪੰਜ ਮਿੰਟ ਹਰ ਰੋਜ਼ ਬੈਠ ਕੇ ਨਾਮ ਜਪ ਲਓ, ਪੰਜ ਮਿੰਟ ਲੱਗਣਗੇ ਤੁਹਾਨੂੰ ਮਾਲਕ ਦਾ ਸ਼ੁਕਰਾਨਾ ਕਰਨ ਤੇ, ਤੁਸੀਂ ਇਹ ਦਸ ਮਿੰਟ ਕੱਢ ਲਓ। ਤੇ ਜੇਕਰ ਇਹ ਦੋਵੇਂ ਕੰਮ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਕਰ ਲਓ ਤਾਂ ਫਿਰ ਤਾਂ ਇਹਦੇ ਨਾਲ ਦੀ ਰੀਸ ਹੀ ਨਹੀਂ ਆ। ਅੰਮ੍ਰਿਤ ਵੇਲਾ ਸਵੇਰੇ ਤਿੰਨ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ ਸਮਾਂ ਗ੍ਰਹਿਸਤੀ ਬੰਦੇ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਵੇਲਾ ਬਖਸ਼ਿਆ ਹੈ। ਇਸ ਵੇਲੇ ਉੱਠ ਕੇ ਬੰਦਿਆ ਤੂੰ ਭਜਨ ਬੰਦਗੀ ਕਰ, ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦੇ ਕਰੀ, ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਵੀਂ, ਆਪਣਾ ਪਰਿਵਾਰ ਦੇਖ, ਆਪਣਾ ਕਾਰੋਬਾਰ ਦੇਖ, ਆਪਣੀਆਂ ਰਿਸ਼ਤੇਦਾਰੀਆਂ ਭੁਗਤਾ। ਮਤਲਬ ਪਹਿਲੇ ਤਿੰਨ ਘੰਟੇ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਦੇ ਆ, ਤੇ ਉਸ ਤੋਂ ਬਾਅਦ ਦੇ ਜਿਹੜੇ ਇੱਕੀ ਘੰਟੇ ਆ ਉਹ ਮਾਲਕ ਨੇ ਸਾਨੂੰ ਕਿਹਾ ਵੀ ਤੁਸੀਂ ਜੋ ਕਰਨਾ ਹੈ ਕਰੋ। ਗੁਰੂ ਸਾਹਿਬ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਆਪਣੇ ਕੰਮ ਧੰਦੇ ਛੱਡ ਕੇ, ਕਾਰੋਬਾਰ ਛੱਡ ਕੇ, ਪਰਿਵਾਰ ਛੱਡ ਕੇ ਨਾਮ ਜਪੋ। ਨਾ, ਗੁਰੂ ਸਾਹਿਬ ਜੀ ਨੇ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਸਾਨੂੰ ਨਾਮ ਜਪਣਾ ਸਿਖਾਇਆ ਏ, ਨਾਮ ਜਪਣ ਨੂੰ ਕਿਹਾ ਏ। ਬਲਕਿ ਗ੍ਰਹਿਸਤੀ ਜੀਵਨ ਦੇ ਵਿੱਚ ਜਪਿਆ ਹੋਇਆ ਨਾਮ ਸਭ ਤੋਂ ਪਹਿਲਾਂ ਸਫਲ ਆ।
ਸੋ ਇਸ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਕੋਈ ਗੱਲ ਨਹੀਂ, ਜੇਕਰ ਅਜੇ ਤੱਕ ਤੁਹਾਡਾ ਢਾਈ ਤਿੰਨ ਘੰਟਿਆਂ ਦਾ ਨਿਤਨੇਮ ਪੱਕਾ ਨਹੀਂ ਹੋਇਆ, ਸ਼ੁਰੂਆਤ ਕਰਦਿਆਂ ਸਾਰ ਹੀ ਸਭ ਕੁਝ ਨਹੀਂ ਮਿਲ ਜਾਵੇਗਾ। ਕੋਈ ਗੱਲ ਨਹੀਂ, ਜੇ ਤੁਸੀਂ ਦੋ ਘੰਟੇ ਤਿੰਨ ਘੰਟੇ ਨਹੀਂ ਬੈਠ ਸਕਦੇ ਤਾਂ ਤੁਸੀਂ ਸ਼ੁਰੂਆਤ ਪੰਜ ਮਿੰਟ ਤੋਂ ਕਰ ਲਓ। ਜੇਕਰ ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਨਹੀਂ ਆ ਰਹੀ ਤਾਂ ਤੁਸੀਂ ਦਿਨ ਦੇ ਵਿੱਚ ਕਿਸੇ ਹੀ ਵੇਲੇ ਜਪ ਲਓ। ਜਿਸ ਦਿਨ ਤੋਂ ਤੁਸੀਂ ਜਪਣਾ ਸ਼ੁਰੂ ਕਰ ਦਿੱਤਾ, ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਮਾਲਕ ਦੀ ਸਭ ਤੋਂ ਵੱਡੀ, ਸਭ ਤੋਂ ਪਹਿਲੀ ਕਿਰਪਾ ਹੀ ਇਹ ਹੋਵੇਗੀ ਕਿ ਤੁਹਾਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਜਾਣੀ ਆ। ਤੁਸੀਂ ਭਾਵੇਂ ਪੰਜ ਮਿੰਟ ਬੈਠ ਕੇ ਦੁਪਹਿਰ ਵੇਲੇ ਜਪ ਲਓ, ਸ਼ਾਮ ਨੂੰ ਜਪ ਲਓ, ਰਾਤ ਨੂੰ ਜਪ ਲਓ, ਪੰਜ ਮਿੰਟ ਹੀ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਤੇ ਲੱਗੇਗਾ। ਇਹ ਦਸ ਮਿੰਟ ਤੁਸੀਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕੱਢਣੇ ਸ਼ੁਰੂ ਕਰ ਦਿਓ, ਇਹਦਾ ਫਲ ਤੁਹਾਨੂੰ ਅੰਮ੍ਰਿਤ ਵੇਲੇ ਦੇ ਰੂਪ ਦੇ ਵਿੱਚ ਮਿਲੇਗਾ। ਜਿਹੜੇ ਭੈਣ ਭਰਾ ਕਹਿੰਦੇ ਨਾ ਸਾਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਸਾਨੂੰ ਉੱਠਣਾ ਬੜਾ ਔਖਾ ਲੱਗਦਾ ਏ, ਸਾਨੂੰ ਆਲਸ ਘੇਰਾ ਪਾਉਂਦਾ, ਨੀਂਦ ਘੇਰਾ ਪਾਉਂਦੀ ਆ, ਤਾਂ ਉਹ ਭੈਣ ਭਰਾ ਅੱਜ ਤੋਂ ਹੀ ਦੁਪਹਿਰ ਵੇਲੇ ਜਪਣਾ ਸ਼ੁਰੂ ਕਰ ਦਿਓ। ਪੰਜ ਦਸ ਮਿੰਟ ਬੈਠ ਕੇ ਗੁਰੂ ਮੰਤਰ ਜਪੋ, ਭਾਵ ਕਿ ਵਾਹਿਗੁਰੂ ਵਾਹਿਗੁਰੂ ਸ਼ਬਦ ਬੋਲੋ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਜੇ ਕੋਈ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ ਉਹ ਵੀ ਕਰ ਸਕਦੇ ਹੋ। ਅੱਜ ਸ਼ੁਰੂਆਤ ਕਰੋ, ਤੁਹਾਨੂੰ ਕੱਲ ਨੂੰ ਨਾ ਜਾਗ ਆਈ ਤਾਂ ਕਹਿ ਦੇਣਾ। ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜੇਕਰ ਅਸੀਂ ਦਿਨ ਭਰ ਦੇ ਵਿੱਚ ਕੋਈ ਵੀ ਨੇਕ ਕੰਮ ਕਰਦੇ ਹਾਂ, ਕੋਈ ਵੀ ਚੰਗਾ ਕੰਮ ਕਰਦੇ ਹਾਂ, ਪੰਜ ਦਸ ਮਿੰਟ ਬੈਠ ਕੇ ਵੀ ਰੱਬ ਦਾ ਨਾਮ ਜਪਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪ ਆਣ ਕੇ ਉਠਾਉਂਦੇ ਆ। ਬਿਨਾਂ ਅਲਾਰਮ ਤੋਂ ਹੀ ਅੱਖ ਖੁੱਲ ਜਾਂਦੀ ਆ। ਉਹ ਅੱਗੋਂ ਤੁਹਾਡੀ ਮਰਜ਼ੀ ਆ ਕਿ ਤੁਸੀਂ ਉੱਠ ਕੇ ਬੈਠ ਕੇ ਨਾਮ ਜਪਦੇ ਹੋ ਜਾਂ ਨਹੀਂ। ਕਈ ਘੜੀ ਨੂੰ ਦੇਖ ਕੇ ਫਿਰ ਸੌਂ ਜਾਂਦੇ ਆ ਵੀ ਅਜੇ ਤਾਂ ਦੋ ਹੀ ਵਜੇ, ਕੀ ਕਰਨਾ, ਅਜੇ ਤਾਂ ਤਿੰਨ ਹੀ ਵਜੇ ਆ, ਉੱਠ ਕੇ ਕੀ ਕਰਨਾ ਹੈ। ਪਰ ਜਿਨ੍ਹਾਂ ਨੂੰ ਇਸ ਵੇਲੇ ਦੀ ਕੀਮਤ ਦਾ ਪਤਾ ਏ, ਉਹਨਾਂ ਨੂੰ ਦੋ ਵਜੇ ਜਾਗ ਆਵੇ ਤਾਂ ਉਹ ਛਾਲ ਮਾਰ ਕੇ ਉੱਠ ਕੇ ਬਹਿ ਜਾਂਦੇ ਆ, ਮਾਲਕ ਦਾ ਸ਼ੁਕਰ ਸ਼ੁਕਰ ਕਰਦੇ ਆ ਕਿ ਪ੍ਰਮਾਤਮਾ ਤੇਰਾ ਸ਼ੁਕਰ ਆ, ਅੱਜ ਤੂੰ ਤਰਸ ਕੀਤਾ ਈ, ਇਹ ਵੇਲਾ ਬਖਸ਼ਿਆ। ਜਿਨ੍ਹਾਂ ਨੂੰ ਇਸ ਵੇਲੇ ਦੀ ਕੀਮਤ ਦਾ ਪਤਾ ਲੱਗ ਗਿਆ ਨਾ, ਉਹ ਇਸ ਵੇਲੇ ਉੱਠਣ ਨੂੰ ਤਰਸਦੇ ਆ ਵੀ ਸਾਨੂੰ ਇਸ ਵੇਲੇ ਦੇ ਵਿੱਚ ਜਾਗ ਆਵੇ। ਜ਼ੋਰ ਜ਼ਬਰਦਸਤੀ ਕਰਕੇ ਤਾਂ ਚਲੋ ਬੰਦਾ ਉੱਠ ਹੀ ਜਾਂਦਾ ਏ, ਇੱਕ ਉੱਠਣਾ ਹੁੰਦਾ ਜਦੋਂ ਪਰਮ ਪਿਤਾ ਪਰਮਾਤਮਾ ਜੀ ਆਪ ਉਠਾਉਂਦੇ ਆ। ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਨੂੰ ਬਿਨਾਂ ਅਲਾਰਮ ਤੋਂ ਹੀ ਆਪਣੇ ਆਪ ਜਾਗ ਆ ਜਾਂਦੀ ਆ, ਤੇ ਉਹ ਵੀ ਦੋ ਵਜੇ ਤੋਂ ਬਾਅਦ। ਤਾਂ ਸੰਗਤ ਜੀ, ਦੋ ਤੋਂ ਲੈ ਕੇ ਪੰਜ ਦਾ ਵੇਲਾ, ਇਹ ਵੇਲਾ ਭਜਨ ਬੰਦਗੀ ਕਰਨ ਦੇ ਲਈ ਸਭ ਤੋਂ ਉੱਤਮ ਵੇਲਾ ਹੈ ਤੇ ਇਸ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਬਹੁਤ ਫਲਦਾਇਕ ਹੁੰਦੀ ਆ। ਇਸ ਵੇਲੇ ਦੇ ਵਿੱਚ ਮਹਾਂਪੁਰਖ ਜੀ ਕਹਿੰਦੇ ਕਿ ਪੰਜ ਮਿੰਟ ਹੀ ਬੈਠ ਕੇ ਜਪ ਲਵੇਂ ਨਾ, ਉਹ ਜਪੇ ਹੋਏ ਪੰਜ ਮਿੰਟ ਦਾ ਜੋ ਫਲ ਮਿਲਣਾ ਹੈ ਉਹਨੇ ਤੁਹਾਡੇ ਜੀਵਨ ਨੂੰ ਸਵਾਰ ਦੇਣਾ ਹੈ। ਪਤਾ ਨਹੀਂ ਕਿੰਨੇ ਦੁੱਖ ਰੋਗ ਕੱਟੇ ਜਾਣੇ ਆ। ਸੋ ਅੰਮ੍ਰਿਤ ਵੇਲੇ ਦੇ ਭਾਵੇਂ ਤੁਸੀਂ ਪੰਜ ਦਸ ਮਿੰਟ ਸੰਭਾਲ ਲਿਆ ਕਰੋ, ਜਿੱਦਣ ਸੰਭਾਲਣੇ ਸ਼ੁਰੂ ਕਰ ਦਿੱਤੇ, ਮਤਲਬ ਪੰਜ ਦਸ ਮਿੰਟ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਣਾ ਕਿ ਇਹ ਪਹਿਲੇ ਪੰਜ ਦਸ ਮਿੰਟ ਅਗਲੇ ਦਿਨ ਕਦੋਂ ਵੀਹ ਮਿੰਟ ਬਣ ਗਏ, ਕਦੋਂ ਅੱਧਾ ਘੰਟਾ ਬਣ ਗਿਆ, ਕਦੋਂ ਇੱਕ ਘੰਟੇ ਦਾ ਨੇਮ ਪੱਕਾ ਹੋ ਗਿਆ ਤੇ ਕਦੋਂ ਮਾਲਕ ਦੀ ਕਿਰਪਾ ਦੇ ਨਾਲ ਪੂਰੇ ਦੇ ਪੂਰੇ ਢਾਈ ਤਿੰਨ ਘੰਟੇ ਅਸੀਂ ਗੁਰੂ ਚਰਨਾਂ ਵਿੱਚ ਭੇਟ ਕਰਨੇ ਸ਼ੁਰੂ ਕਰ ਦਿੱਤੇ। ਸੰਗਤ ਜੀ, ਇਹ ਸਭ ਕੁਝ ਆਪਣੇ ਆਪ ਹੁੰਦਾ ਜਾਵੇਗਾ, guru ਦੇ ਪ੍ਰਤੀ, ਗੁਰਬਾਣੀ ਦੇ ਪ੍ਰਤੀ ਚਾਅ ਪੈਦਾ ਹੁੰਦਾ ਜਾਵੇਗਾ। ਪਰ ਇੱਕ ਵਾਰੀ ਸ਼ੁਰੂਆਤ ਤਾਂ ਕਰੋ, ਤਾਂ ਫਿਰ ਆਓ ਹੁਣ ਤੋਂ ਹੀ ਸ਼ੁਰੂਆਤ ਕਰੋ। ਜੇ ਸੱਚਮੁੱਚ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ, ਉੱਠ ਕੇ ਭਜਨ ਬੰਦਗੀ ਕਰਨਾ ਚਾਹੁੰਦੇ ਹੋ, ਤਾਂ ਹੁਣ ਜਦੋਂ ਹੀ ਇਹ ਵੀਡੀਓ ਤੁਹਾਡੇ ਕੋਲ ਆਈ ਆ, ਵੀਡੀਓ ਸੁਣਨ ਤੋਂ ਬਾਅਦ ਪੰਜ ਮਿੰਟ ਬੈਠ ਕੇ ਗੁਰਮੰਤਰ ਜਪ ਲਿਓ ਜੀ, ਜਾਂ ਪੰਜ ਮਿੰਟ ਮੂਲ ਮੰਤਰ ਜੀ ਦਾ ਜਾਪ ਕਰਨਾ, ਫਿਰ ਦਿੱਤੀਆਂ ਹੋਈਆਂ ਦਾਤਾਂ ਦਾ ਰੱਜ ਕੇ ਸ਼ੁਕਰਾਨਾ ਕਰਨਾ ਕਿ ਮਾਲਕਾ ਤੁਸੀਂ ਮੈਨੂੰ ਆਹ ਦਾਤ ਦਿੱਤੀ, ਇਹਦੇ ਲਈ ਆਪ ਜੀ ਦਾ ਧੰਨਵਾਦ। ਮਾਲਕਾ ਆਹ ਵੀ ਦਾਤ ਤੇਰੀ, ਉਹ ਵੀ ਤੇਰਾ ਤਰਸ, ਇਹ ਵੀ ਤੇਰਾ ਤਰਸ, ਮੇਰਾ ਕੁਝ ਵੀ ਨਹੀਂ ਹੈ, ਸਭ ਕੁਝ ਤੇਰਾ, ਤੇਰਾ, ਤੇਰਾ। ਤੇ ਮਾਲਕਾ ਤੇਰਾ ਸ਼ੁਕਰ ਹੈ, ਸ਼ੁਕਰ ਹੈ। ਇਵੇਂ ਸ਼ੁਕਰਾਨਾ ਕਰਿਓ ਜੀ। ਤੇ ਸ਼ੁਕਰਾਨਾ ਕਰਨ ਤੋਂ ਬਾਅਦ ਅਰਜੀ ਲਾ ਦੇਣਾ ਕਿ ਮਹਾਰਾਜ ਸੱਚਾ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਭਜਨ ਬੰਦਗੀ ਦੀ ਦਾਤ ਬਖਸ਼ੋ। ਪੂਰੇ ਮਨ ਦੇ ਨਾਲ ਇਹ ਅਰਦਾਸ ਬੇਨਤੀ ਕਰਿਓ ਤੇ ਫਿਰ ਅਗਲੇ ਦਿਨ ਤੁਹਾਨੂੰ ਆਪਣੇ ਆਪ ਜਾਗ ਨਾ ਆਈ ਤਾਂ ਕਹਿ ਦੇਣਾ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਜਾਂ ਸ਼ੇਅਰ ਕਰਦੇ ਹੋ ਤਾਂ ਹੀ ਇਹ ਹੋਰ ਲੋਕਾਂ ਤੱਕ ਪਹੁੰਚਦੀ ਆ। ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਵਿਚਾਰ, ਆਪਣੇ ਸੁਝਾਅ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਵੀ ਸਾਨੂੰ ਬਹੁਤ ਹੈਲਪ ਮਿਲਦੀ ਆ। ਸਾਨੂੰ ਤੁਹਾਡੇ ਮਨ ਦੇ ਵਿਚਾਰਾਂ ਦਾ ਪਤਾ ਲੱਗਦਾ ਕਿ ਤੁਹਾਡੇ ਮਨ ਅੰਦਰ ਕੀ ਚੱਲ ਰਿਹਾ ਹੈ। ਸੋ ਇਹ ਬੇਨਤੀਆਂ ਵੀ ਜ਼ਰੂਰ ਪ੍ਰਵਾਨ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਹੁਣ ਕੱਲ੍ਹ ਨੂੰ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।